ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਠੀਕ ਠਾਕ ਹੋ ਬਾਈ ਜੀ ਸਾਰੇ? ਅੱਜ ਬਾਈ ਜੀ ਆਪਾਂ ਕਰਤਾ ਝੋਨੇ ਲਵਾਈ ਦਾ ਵੀ ਕੰਮ ਸ਼ੁਰੂ, ਬੰਦੇ ਲੱਗੇ ਹੋਏ ਆ। ਆਹ ਦੇਖੋ ਬੰਦੇ ਆਏ ਤੜਕੇ ਤੇ, ਕੱਲ ਪਨੀਰੀ ਪੱਟ ਗਏ ਸੀਗੇ, ਹੁਣ ਅੱਜ ਲਾਉਂਦੇ ਆ। ਆਪਾਂ ਇੱਧਰ ਕੱਦ ਕਰੀ ਜਾਂਦੇ, ਨਾਲ ਨਾਲ ਆ ਵੀ ਖੱਤਾ ਹੋ ਗਿਆ, ਉਧਰ ਵੀ ਕਹਿਰ ਕਹਿਰ ਲਾ ਜਾਂਦੀ ਉੱਪਰਲੇ ਖੱਤੇ ਨੂੰ, ਉਹਨੂੰ ਵੀ ਇੱਕ ਇੱਕ ਵਾਰੀ ਉਹਨੂੰ ਵਾਹਤਾ ਵਾ। ਆਪਾਂ ਅੱਜ ਕੰਮ ਪਰਮਾਤਮਾ ਦਾ ਨਾਂ ਲੈ ਕੇ ਕਰਤਾ ਸ਼ੁਰੂ, ਹੁਣ ਹੌਲੀ ਹੌਲੀ ਲਾਈ ਚੱਲਾਂਗੇ। ਇੱਧਰ ਕੱਦ ਕਰਦੇ ਪਏ ਨਾਲ ਨਾਲ ਹੀ। ਆਹ ਖੱਤਾ ਵਾਹਵਾ ਲੱਗ ਗਿਆ, ਇੰਨਾ ਕੁ ਰਹਿ ਗਈ ਆ ਪਰਾਤ, ਇਧਰੋਂ ਲੱਗ ਗਿਆ ਐਨ ਸਾਰਾ। ਬਾਈ ਜੀ ਇੱਕ ਸੌ ਦਸ ਵੈਰਾਈਟੀ ਲਾਉਂਦੇ ਪਏ ਆਪਾਂ ਹਲੇ ਸਟਾਰਟਿੰਗ ਤੇ। ਆਹ ਦੇਖੋ ਬਾਈ ਜੀ, ਆਹ ਇੱਕ ਦਿਨ ਨੱਪਿਆ, ਦੇਖੋ ਟਾਂਡਾ, ਦੇਖੋ ਟਾਂਡਾ ਟੂੰਡਾ ਕੋਈ ਨਹੀਂ ਪਿੱਛੇ ਦੇਖਦਾ, ਦੇਖਿਓ ਸਾਰੇ ਵੜ ਗਏ ਥੱਲੇ। ਇੱਕ ਦੋ ਦਿਨ ਕੱਦੂ ਕਰਕੇ ਛੱਡ ਦੋ, ਫੇਰ ਦੁਬਾਰਾ ਕਰੋ, ਫੇਰ ਸਹੀ ਕੰਮ ਹੁੰਦਾ ਬਾਈ ਜੀ ਪੂਰਾ। ਹੁਣ ਉਹ ਵਾਲੇ ਕੱਤੇ ਨੂੰ ਆਪਾਂ ਕਹਿਰ ਕਹਿਰ ਲਾਤੀ, ਉਹਨੂੰ ਦੋ ਦਿਨ ਨਹੀਂ ਛੇੜਨਾ। ਹੁਣ ਬੇਸ਼ੱਕ ਤਾਂ ਪਾਣੀ ਵੀ ਭਾਵੇਂ ਸੁੱਕ ਜਾਵੇ, ਦੋ ਦਿਨ ਬਾਅਦ ਪਾਣੀ ਪਾ ਕੇ ਉਹਨੂੰ ਕੱਦ ਕਰਨਾ। ਫਿਰ ਇਹ ਗਿੱਲੇ ਹੋ ਕੇ ਬਹਿ ਜਾਂਦੇ ਆ, ਭਾਰਾ ਹੋ ਜਾਂਦਾ ਡੰਡਾ ਨਾਲੇ ਗਿੱਲਾ ਹੋ ਕੇ, ਸੁੱਕਾ ਡੰਡਾ ਜ਼ਿਆਦਾ ਤੈਰਦਾ। ਬਸ ਹੁਣ ਇਹਦਾ ਪਤਲਾ ਪਤਲਾ ਪਾਣੀ ਪਾ ਕੇ ਤਾਂ ਕੱਦ ਕਰ ਦੇਣਾ ਆਪਾਂ। ਕੱਦ ਵੀ ਜੋ ਦੁਬਾਰਾ ਕਰਨਾ, ਜ਼ਿਆਦਾ ਪਾਣੀ ਨਹੀਂ ਪਾਉਣਾ, ਜ਼ਿਆਦਾ ਪਾਉਂਗੇ ਫਿਰ ਡੰਡੇ ਅੱਜ ਤਾਂ ਪਾਣੀ ਨਾਲ ਭੱਜਣ ਲੱਗ ਪੈਂਦੇ ਸਾਈਡਾਂ ਨੂੰ। ਆ ਪਾਣੀ ਪਤਲਾ ਪਤਲਾ ਰੱਖ ਕੇ ਕੱਦ ਕਰਨਾ। ਆ ਦੇਖ ਲਓ, ਇੱਕ ਇਹ ਨਹੀਂ ਅੱਗ ਲਾਈ, ਉਹ ਦੇਖ ਲਓ ਕੱਦਾ ਪਿਆ ਉਧਰ ਨਾੜ, ਉਹ ਦੇਖ ਲਓ ਸਾਰਾ ਹੀ ਪਿਆ ਉਧਰ।
ਸਾਨੂੰ ਚਾਰ ਪੰਜ ਸਾਲ ਹੋ ਗਏ ਬਾਈ ਜੀ ਅਸੀਂ ਅੱਗ ਉੱਗ ਨਹੀਂ ਲਾਈ ਦੀ। ਨਾ ਤਾਂ ਆਪਾਂ ਲਾਈ ਦੀ ਝੋਨੇ ਦੀ ਪਰਾਲੀ ਨੂੰ ਅੱਗ ਤੇ ਨਾ ਲਾਈਏ ਮੱਕੀ ਨੂੰ। ਆਪਾਂ ਤਾਂ ਇੱਦਾਂ ਹੀ ਨੱਪਦੇ ਆਏ ਜੀ। ਟਾਈਮ ਬੇਸ਼ੱਕ ਵੱਧ ਲੱਗਦਾ ਵੱਧ ਲੱਗ ਜਾਵੇ, ਇਹਦਾ ਰਿਜ਼ਲਟ ਮੁੜ ਕੇ ਫਸਲ ਦੇ ਝਾੜ ਤੇ ਮਿਲਦਾ ਜੀ ਇਹਦਾ। ਇਹ ਝੋਨੇ ਦਾ ਵੀ ਝਾੜ ਵੱਖਰਾ ਦੇਖੋ ਤੇ ਆਲੂਆਂ ਦਾ ਵੀ ਦੇਖ ਲਿਓ। ਬੰਦੇ ਆ ਗਏ ਆ, ਦਸ ਪੰਦਰਾਂ ਬੰਦੇ ਲੱਗੇ ਹੋਏ ਆ। ਕੰਮ ਕਾਫੀ ਖਿੱਚ ਦੇਣਾ ਇਹਨਾਂ ਨੇ ਬਾਈ ਜੀ ਅੱਜ। ਕੱਲ ਵਾਲਾ ਬਾਈ ਜੀ ਬਲੌਗ ਕੱਲ ਵਾਲਾ ਨਹੀਂ, ਸ਼ਾਇਦ ਇਸੇ ਜੀ ਮੈਂ ਤੁਹਾਨੂੰ ਸ਼ਾਰਟ ਪਾਉਂਗਾ। ਡਰੋਨ ਮੰਗਾਇਆ ਆਪਾਂ, ਡਰੋਨ ਸ਼ਾਟ ਬਣਾਇਆ ਕਰਨਾ। ਦੇਖੋ ਤੁਸੀਂ ਫਿਰ ਨਜ਼ਾਰਾ ਆਉਂਦਾ ਦੇਖਣ ਦਾ ਵਲੌਗ ਦਾ। ਅੱਜ ਆ ਜਾਣਾ ਵਾ, ਅੱਜ ਭਾਂਜਾ ਆਪਣਾ ਆਉਂਦਾ ਕੈਨੇਡਾ ਤੋਂ, ਅੱਗੋਂ ਮੰਗਾਇਆ। ਸ਼ਾਇਦ ਇਸੇ ਵਲੌਗ 'ਚ ਹੀ ਲਾ ਲਾ, ਫੇਰ ਤਾਂ ਪਤਾ ਤੁਹਾਨੂੰ ਲੱਗ ਹੀ ਜਾਣਾ ਸਾਹਮਣੇ ਤੋਂ ਹੀ, ਜਾਂ ਫਿਰ ਅਗਲੇ ਹੀ ਦੇਖ ਲਿਓ। ਟਰੈਕਟਰ ਆਪਣਾ ਚੱਲਦਾ ਅਠਾਰਾਂ ਸੌ ਦੇ।
Welcome to Canada.
ਉਧਰ ਬਾਈ ਜੀ ਆਪਣਾ ਪਲਾਟ ਲੱਗ ਗਿਆ ਸਾਰਾ ਪਰਲਾ, ਤੇ ਇੱਧਰਲਾ ਰਹਿ ਗਿਆ ਜਿਹੜਾ ਆਪਣੇ ਘਰ ਦੇ ਮੂਹਰੇ ਆ ਸਿੱਧਾ ਪਲਾਟ ਵੱਡਾ, ਇਹ ਰਹਿ ਗਿਆ। ਹੁਣ ਅੱਜ ਇੱਧਰ ਥੱਲੇ ਵਾਲੇ ਜਿਹੜੇ ਦੋ ਢਾਈ ਕਿੱਲੇ ਇਹਦੇ ਜਾ ਉਹ ਖਾਤਾ ਕਰਤਾ ਕੱਦ ਦਾ ਥੱਲੇ ਵਾਲਾ, ਇਹਨੂੰ ਹੁਣ ਮੋੜਿਆ ਉੱਪਰਲੇ ਨੂੰ ਪਾਣੀ। ਬੰਦੇ ਲਾਉਂਦੇ ਮਿੱਟੀ ਤੇ ਮੈਂ ਵੱਟਾਂ ਪਾ ਕੇ ਆਇਆ।
Balon tu put
ਵੱਟਾਂ ਸੀ ਉੱਧਰ ਇੱਕ ਮੋਟਰ ਪਰੇ ਆ ਰੋਡ ਦੇ ਉੱਤੇ, ਉਹ ਵੀ ਬੰਦ ਪਈ ਸੀ, ਉਹ ਵੀ ਚਲਾਤੀ ਅੱਜ। ਉੱਥੇ ਥਾਂ ਥੋੜ੍ਹਾ ਜਿਹਾ ਮੋਟਰ ਬੰਦ ਆ, ਇੱਕ ਮੋਟਰ ਆ ਉੱਥੇ, ਵੱਡੀ ਮੋਟਰ ਆ, ਉਹ ਵੀ ਚਲਾਇਆ ਨਹੀਂ। ਮੈਂ ਕਿਹਾ ਉਹ ਵੀ ਕਰੀਏ ਕੱਦੂ ਅੱਜ, ਉਹਨੂੰ ਕੱਲ੍ਹ ਨੂੰ ਕਰ ਦਾਂਗੇ, ਅੱਜ ਭਰ ਜਾਣਾ ਉਹ। ਇੱਧਰ ਛੱਡਤਾ, ਇੱਧਰ ਆ ਸਾਰਾ ਹੀ ਹੋ ਜਾਣਾ ਕੱਲ੍ਹ ਨੂੰ। ਆ ਵੀ ਖੱਤਾ ਹੋ ਜਾਣਾ, ਇੱਕ ਉਹ ਪਰਲੇ ਬੰਨੇ ਕੁਤਰ ਜੀ ਹੋਰ ਆ, ਉਹ ਵੀ ਹੋ ਜਾਣੀ ਆ ਕੱਲ੍ਹ ਨੂੰ। ਇਹ ਕਰਕੇ ਇੱਧਰੋਂ ਤੇ ਫਿਰ ਹੁਣ ਆਪਾਂ ਇੱਧਰੋਂ ਮੁੜ ਕੇ ਉੱਪਰ ਨੂੰ ਤੁਰ ਪੈਣਾ ਵਾ ਇੱਧਰੋਂ ਆਹ ਥਾਂ ਤੋਂ, ਫਿਰ ਆਪਾਂ ਕਰਦੇ ਕਰਦੇ ਘਰ ਵੱਲ ਨੂੰ ਚੱਲ ਜਾਣਾ। ਫਿਰ ਆਪਾਂ ਉਹ ਘਰ ਤੇ ਜਾਣ ਲੱਗ ਜਾਣਾ ਕਿਤੇ। ਉਹ ਟਰੈਕਟਰ ਚੱਲਦਾ ਪਿਆ ਬਾਈ ਜੀ, ਆਹ ਦੇਖੋ, ਇੱਥੋਂ ਤੱਕ ਪਹੁੰਚ ਜਾਣਾ ਫਿਰ ਆਪਾਂ। ਸੱਤ ਕਿੱਲਿਆਂ ਦਾ ਇਹ ਪਲਾਟ ਆ ਬਾਈ ਜੀ, ਇੱਥੋਂ ਲੈ ਕੇ ਸੱਤ ਕਿੱਲੇ ਆ, ਪੰਜ ਕਿੱਲੇ ਉੱਪਰ ਆ, ਡੇਢ ਦੋ ਕਿੱਲੇ ਥੱਲੇ ਆ। ਵੱਟਾਂ ਹੁਣ ਪਾਉਂਦੇ ਆ, ਇੱਕ ਵੱਟ ਉੱਧਰ ਪਰਲੀ ਮੋਟਰ ਤੇ ਰਹਿੰਦੀ ਆ, ਉਹ ਵੀ ਮੈਂ ਕਿਹਾ ਹੁਣ ਪਾਈ ਜਾਣੀ ਆ। ਮੀਂਹ ਦੱਸਿਆ ਰਾਤ ਦਾ, ਪਤਾ ਨਹੀਂ ਹੁਣ ਪੈਂਦਾ ਕਿ ਨਹੀਂ ਪੈਂਦਾ, ਕੱਲ੍ਹ ਨੂੰ ਪੈ ਜਾਵੇ, ਪਤਾ ਕੋਈ ਨਹੀਂਗਾ। ਅੱਜ ਹੁਣ ਛੋਟਾ ਟਰੈਕਟਰ ਕਾਬੂ ਆਇਆ ਵਿਚਾਰਾ ਵੱਟਾਂ ਨੂੰ। ਰੋਟਾਵੇਟਰ ਮੈਂ ਲਾਇਆ ਨਹੀਂ, ਮੈਂ ਕਿਹਾ ਚੱਲ ਇਹਨਾਂ ਹੀ ਪਾਇਆ ਉਹਨੇ ਆ।
ਮੈਂ ਕਿਹਾ ਰੂਟਾਵੇਟਰ ਲਾਵਾਂਗੇ ਪਾਵਾਂਗੇ, ਕਿੰਨਾ ਟਾਈਮ ਲੱਗ ਜਾਣਾ। ਮੈਂ ਫੇਰ ਇਹੀ ਵਿਚਾਰੇ ਨੂੰ ਲਿਆ, ਹੌਲੀ ਹੌਲੀ ਦੋ ਤਿੰਨ ਵਾਰੀ ਪਾਤੀ। ਵੱਡਾ ਟਰੈਕਟਰ ਜਿਹੜਾ ਇੱਕੋ ਵਾਰੀ ਵੱਟ ਪਾ ਦਿੰਦਾ ਵਾ, ਕਿਉਂਕਿ ਟਾਇਰ ਚੌੜੇ ਹੁੰਦੇ ਆ। ਇਹਨੂੰ ਦੋ ਤਿੰਨ ਵਾਰੀ ਲੱਗ ਜਾਂਦੀ, ਇਹਨੂੰ ਚਾਰ ਚਾਰ ਵਾਰੀ ਵੀ ਲਾਈ, ਇਹਨੂੰ ਚਾਰ ਚਾਰ ਵਾਰੀ ਬੈਕ ਕਰਕੇ ਲਾਤੀ ਆ। ਕਰ ਦਿੰਦਾ ਕੰਮ ਵਿਚਾਰਾ। ਇਹ ਵੀ ਥੋੜਾ ਟਾਇਰ ਬਾਰਾਂ ਦੇ ਸਲਿੱਪ ਮਾਰ ਲੱਗ ਪੈਂਦਾ, ਜ਼ਿਆਦਾ ਨੱਪਦੇ ਤਵਾ ਦਾ। ਬਾ ਪਤਲੀ ਪਤਲੀ ਲਾ ਦੇ ਜੀਤ, ਜ਼ਿਆਦੀ ਲੋੜ ਹੀ ਨੀਗੀ। ਬਸ ਐ ਇਹਨੂੰ ਟੱਪੇ ਨਾ, ਬਸ ਥੋੜੀ ਥੋੜੀ ਲਾ ਦੋ। ਬਾਕੀ ਕੁਤਰ ਨੂੰ ਮੋੜਨਾ ਪਾਣੀ ਨਾ ਸਵੇਰੇ, ਉਦੋਂ ਚੈੱਕ ਕਰ ਲਾਂਗੇ ਮੋੜ ਕੇ ਕਿੱਥੋਂ ਕੁ ਚੜਦਾ, ਉਹ ਲਾ ਲਾਂਗੇ। ਇੱਕ ਵਾਰੀ ਪਤਲੀ ਪਤਲੀ ਲਾ ਦੇ ਬਸ। ਆਜੋ ਆਜੋ, ਲਾਓ ਨੱਕਾ ਇੱਥੇ। ਚੱਲੀ ਉਧਰ ਵੀ ਲਾਈਏ ਵੀਡੀਓ ਕੰਮ। ਆਇਆ ਇੱਥੇ ਲਾ ਦੇ ਨੱਕਾ, ਇੱਧਰ ਲਾਉਣਾ। ਉਹ ਪਰਲੇ ਖਤੇ ਟਾਂਡੇ ਨੱਪੇ ਗਏ। ਬਸ ਸਵੇਰੇ ਉਹਨੂੰ ਕਰਾਂਗੇ ਜਾਂ ਕੱਲ੍ਹ ਨੂੰ ਇੱਕ ਵਾਰੀ ਆਹ ਕਰਕੇ ਇਹਨੂੰ ਵੀ ਨੱਪ ਕੇ ਤੇ ਪਰਸੋਂ ਨੂੰ ਇਕੱਠਾ ਹੀ ਸਾਰਾ ਕੱਦ ਕਰ ਦਾਂਗੇ। ਉਹਨੂੰ ਦੋ ਦਿਨ ਹੋਣਗੇ ਨੱਪੇ ਨੂੰ, ਇਹਨੂੰ ਇੱਕ ਦਿਨ ਹੋ ਜੂ, ਫੇਰ ਬਹਿ ਜਾਣੇ ਸਾਰੇ, ਫੇਰ ਨਹੀਂ ਹਿਲਦੇ ਟਾਂਡੇ। ਇੱਥੇ ਲਾ ਨੱਕਾ। ਉਹ ਤੇ ਪਤਲੀ ਪਤਲੀ ਲਾ ਦੇ ਮਿੱਠੂ, ਜ਼ਿਆਦਾ ਨਹੀਂ ਜਾਂਦਾ। ਬਸ ਪਤਲਾ ਪਤਲਾ ਲੰਮੇ ਰੋਕ ਲਾ ਦੇ ਬਸ, ਜਾਣਾ ਹੀ ਨਹੀਂ, ਉਹ ਚੜਦਾ ਨਹੀਂਗਾ ਪਾਣੀ। ਉਹ ਪਾਣੀ ਦੋ ਮੋਟਰ ਦਾ ਨਾ, ਤਾਂ ਕਰਕੇ ਰੇੜ ਦੇ ਨਾਲ ਚੱਲ ਗਿਆ ਉਧਰ ਨੂੰ। ਇੱਥੇ ਲਾ ਦੇ, ਆ ਦੇ ਇੱਥੇ ਵੱਟ ਮਾਰੀ, ਇੱਥੇ ਲਾ ਇੱਥੇ। ਪਰ ਉਹ ਬੰਦ ਕਰ ਦੇ ਉਧਰ। ਆ ਉਰਲੀ ਵੱਟ ਨਹੀਂ ਜੀਤ ਛਾਂਗੀ ਹੈਗੀ ਆ ਤੇਰੇ ਪਿੱਛੇ ਵਾਲੀ, ਇਹਨੂੰ ਛਾਂਗਣਾ ਸੀਗਾ ਆੜ ਨੂੰ ਮਾੜਾ ਜਿਹਾ। ਉਹਦੇ ਜਲੂਸ ਜਿਹਾ ਨਿਕਲਿਆ, ਇਹਨੂੰ ਛਾਂਗੋ ਯਾਰ। ਕੱਲ੍ਹ ਨੂੰ ਛਾਂਗਦੀ ਹੈ ਕੱਦ ਕਰਦੇ ਕਰਦੇ। ਹੋਰ ਕੱਲ੍ਹ ਨੂੰ ਛਾਂਗ ਦਿਓ। ਜਿਹੜੀ ਆਪਣੇ ਵਾਲੇ ਬੰਨੇ ਭੰਗ ਉਧਰ, ਉਹ ਤਾਂ ਵੱਢ ਦਿੱਤੀ ਲੱਗਦਾ। ਇੱਧਰ ਰਹਿਣ ਦੋ, ਆਪੇ ਵੱਢ ਲੈਣਗੇ। ਆਪਣੇ ਵਾਲੇ ਦੇ ਕੇ ਸਾਫ਼ ਕਰ ਦਿਓ ਸਾਰਾ, ਚੰਗਾ ਨਹੀਂ ਲੱਗਦਾ। ਬੰਨੇ ਬੁੰਨੇ ਵਧੀਆ ਚਾਹੀਦੇ ਸਾਫ਼ ਪੂਰੇ ਮੈਨੂੰ। ਬਾਅਦ ਚੋਂ ਇੱਥੇ ਭਾਵੇਂ ਪੈਪ ਹੀ ਲਾ ਦੇਵੀਂ, ਬਾਅਦ ਚੋਂ ਛੇ ਦਾ ਪੈਪ ਲਾ ਦੀ ਤੇ ਹੁਣ ਨੱਕਾ ਲਾ ਦੇ ਇੱਕ ਵਾਰੀ। ਕਰ ਲਾ ਮਾੜਾ ਚੌੜਾ ਕਰ ਲਾ, ਦੋ ਮੋਟਰਾਂ ਦਾ ਪਾਣੀ ਹੋਣਾ। ਇਹ ਭਰ ਵੀ ਘੰਟੇ ਡੇਢ ਜੀ ਆਣਾ ਇਹ। ਸਾਢੇ ਚਾਰ ਲਾਈਟ ਆਈ ਤੇ ਛੇ ਵਜੇ ਭਰ ਜਾਣਾ ਜੀ, ਤੇ ਛੇ ਵਜੇ ਆ ਜੀ, ਫੇਰ ਕੁਤਰ ਨੂੰ ਮੋੜ ਦੀ।
ਫੋਟੋ ਕਿਸੇ ਦੇ।
ਉਹ ਕੁਤਰ ਜੀ ਤੇ ਬਹਿ ਕੇ ਭਰ ਜਵੀਂ ਤੇ ਉਹਨੂੰ ਤੂੰ ਮੋੜਿਆ ਦੋ ਮੀਟਰਾਂ ਦਾ, ਉਹਨੇ ਵੀਹ ਮਿੰਟ ਚ ਭਰ ਜਾਣਾ ਵਾ। ਵੀਹ ਮਿੰਟ ਚ ਭਰ ਕੇ ਫਿਰ ਉਧਰ ਝੋਨੇ ਨੂੰ ਮੋੜ ਲਈ, ਜਿਹਨੂੰ ਅੱਜ ਘੱਟ ਪਾਣੀ ਪਿਆ ਨਾ, ਲਾਡੀ ਵਾਲਾ ਕੋਠੇ ਵਾਲੇ ਨੂੰ, ਉਹਨੂੰ ਮੋੜੀ ਬਿੱਲੋ, ਉਹਨੂੰ ਦਵਾਈ ਵਾਲੇ ਨੂੰ, ਉਹਨੂੰ ਅੱਜ ਪਤਲਾ ਪਤਲਾ ਪਾਣੀ ਆ, ਬਿੱਲੋ ਉਹਨੂੰ ਪਾਣੀ। ਫਿਰ ਉਸ ਤੋਂ ਬਾਅਦ ਫਿਰ ਇਹਨੂੰ ਪਾ ਦੇਣਾ ਵਾ। ਉਹ ਥੱਲੇ ਰਾਹ ਵਾਲੇ ਨੂੰ ਪਾਣੀ ਨਹੀਂ ਪਾਉਣਾ ਅੱਜ, ਉਹ ਚ ਬਾਅਦ 'ਚ ਦੇਖਾਂਗੇ। ਉਹਨੂੰ ਪਾ ਦੀ ਤੂੰ ਇਹਨੂੰ, ਜੇ ਚ ਦਵਾਈ ਪਾਈ ਆ ਪਤਲਾ ਪਤਲਾ ਇਹਨੂੰ ਪਾ ਦੀ, ਫਿਰ ਦੇਖ ਲਾਂ ਬਾਕੀ ਟਾਈਮ ਦੇ ਹਿਸਾਬ ਨਾਲ। ਜੇ ਤੇ ਕੱਲ ਬੰਦਿਆਂ ਨੇ ਕਿਹਾ ਤਾਂ ਫੇਰ ਸ਼ਾਇਦ ਕੱਦ ਕਰਨਾ ਹੀ ਪਵੇ। ਆਪ ਜੇ ਕਹਿਣਗੇ ਤੇ ਫੇਰ ਕਰ ਦੇਣਾ ਕੱਦ ਮੈਂ ਕੱਲ ਨੂੰ ਨਾਲ ਹੀ। ਜੇ ਵਿਹਲੇ ਹੋਏ ਤਾਂ ਫੇਰ ਕਰ ਦੇਣਾ, ਇਹ ਸਾਰਾ ਹੀ ਕਰ ਦੇਣਾ ਕੱਲ ਨੂੰ। ਜੇ ਉਹ ਕਹਿਣਗੇ ਰਹਿਣ ਦੋ ਕੱਲ ਦਿਹਾੜੀ, ਫੇਰ ਪਰਸੋਂ ਕਰਾਂਗੇ। ਕੱਲ ਨੂੰ ਇੱਕ ਵਾਰੀ ਨਾਪੇ ਡੰਡੇ ਛੱਡ ਦੇਣੇ ਆਪਾਂ ਤੇ ਪਰਸੋਂ ਕਰ ਦਾਂਗੇ ਸਾਰਾ। ਮਿੱਠੂ ਵੱਢ ਕੇ ਨਾ ਭਾਈ ਦਾ ਖੁੱਡ ਵਾ ਕਾਹ ਇੱਥੇ ਵੀ ਖੁੱਡਾ ਬੰਦ ਕੀਤੀ ਆ ਵਾਲੀ ਆਹ ਖੰਭੇ ਦੇ ਲਾਗੇ ਖੋਡਾ ਤੇ ਕਿੰਨੀ ਪਾਣੀ ਗਿਆ ਇੱਧਰ ਨੂੰ। ਉਧਰ ਮਿੱਠੂ ਰਾਤ ਨੂੰ ਪਾਣੀ ਨਹੀਂ ਆਣਾ, ਦਿਨੇ ਚੈੱਕ ਕਰ ਲਵਾਂਗੇ। ਉਧਰ ਤਾਂ ਦਿਨੇ ਜਾਣਾ ਪਾਣੀ।
ਉਹ ਪਿੱਛੋਂ ਪਾ ਦੇ ਚਾਰ ਟੱਪ ਚੱਕ ਕੇ ਮਿੱਟੀ ਦੇ ਉਹਦੇ ਮਿੱਟੂ ਦੇ ਪੈਰਾਂ। ਮਿੱਠੂ ਉਧਰ ਸੇ ਡਾਲ ਦੇ ਥੋੜਾ ਤੇਰੇ ਪੈਰ ਸੇ ਰੇਤੋ ਉੱਪਰ ਕਰ ਦੇ ਮਾੜਾ ਜਿਹਾ। ਦੋ ਮੋਟਰ ਦਾ ਮੁੜ ਚੜੇ ਨਾ ਨਾ ਪਾਣੀ। ਲਓ ਬਾਈ ਜੀ, ਆਪਾਂ ਚੱਲੇ ਆ ਕੱਦ ਕਰਨ। ਭਰਤ ਲੱਗਾ ਟਰੈਕਟਰ ਤੋਂ, ਭਰਤ ਟਰੈਕਟਰ ਧੋਈ ਜਾਂਦਾ। ਮੈਂ ਮਾੜਾ ਟਰੈਕਟਰ ਗਰਮ ਕਰਦਾ ਪਿਆ, ਸਟਾਰਟ ਕੀਤਾ ਮੈਂ, ਮਾੜਾ ਗਰਮ ਹੋ ਲਵੇ। ਆਸਾਨ ਵੀ ਧੋਤਾ, ਥੋੜਾ ਬ੍ਰੇਕਾਂ ਦਾ ਕੰਮ ਕਰਾਉਣਾ ਇਹਦਾ। ਅੱਜ ਮੀਂਹ ਵਾਹਵਾ ਪੈ ਗਿਆ ਬਾਈ ਜੀ। ਅੱਜ ਮਸ਼ੀਨ ਵੀ ਹੋ ਗਈ ਵਿਹਲੀ, ਉਹ ਆ ਗਈ ਆ ਕੰਬਾਈਨ ਵੀ, ਉਹਦਾ ਵੀ ਰੈਡੀ ਟੂ ਰੈਡੀਏਟਰ ਸਾਫ਼ ਕਰਨਾ ਸਾਰਾ, ਪਾਣੀ ਪੂਣੀ ਮਾਰਨਾ, ਇੱਕ ਸੀਲ ਦੀ ਲੀਕ ਆ ਉਹ ਪਾਉਣੀ ਆ। ਮੀਂਹ ਕਾਫੀ ਪੈ ਗਿਆ ਅੱਜ। ਚੱਲਦੇ ਆ ਹੁਣ ਆਪਾਂ ਵੀ ਖੇਤ 'ਚ। ਵਧੀਆ ਹੋ ਗਿਆ ਬਾਈ, ਮੀਂਹ ਪੈ ਗਿਆ, ਬਹੁਤ ਵਧੀਆ ਹੋ ਗਿਆ। ਮੀਂਹ ਨੇ ਨਜ਼ਾਰੇ ਬੰਨ੍ਹਤੇ ਰਾਤ। ਚੰਗਾ ਮੀਂਹ ਪੈ ਗਿਆ। ਦੱਸਿਓ ਤੁਹਾਡੇ ਵੱਲ ਵੀ ਪਿਆ ਕਿ ਨਹੀਂ ਪਿਆ। ਚੱਲੀਏ ਹੁਣ ਕਰੀਏ ਕੱਦ। ਬਾਈ ਜੀ ਕੱਦੂ ਹੋਈ ਜਾਂਦਾ ਵਾ, ਰੋਜ਼ ਕੱਦੂ ਕਰੀ ਜਾਂਦੇ ਆ, ਝੋਨਾ ਲੱਗੀ ਜਾਂਦਾ ਰੋਜ਼ ਰੋਜ਼। ਹੁਣ ਰੋਜ਼ ਆਪਣੀ ਡਿਊਟੀ ਇਹੀ ਹੈ ਕੱਦੂ ਕਰਨ ਦੀ, ਕੱਦੂ ਕਰੀ ਜਾਓ, ਝੋਨਾ ਲਾਈ ਚਲੋ। ਹੁਣ ਡੇਲੀ ਦਾ ਸ਼ਡਿਊਲ ਇਹੀ ਆ ਝੋਨਾ ਲਾਉਣ ਦਾ। ਹੁਣ ਝੋਨਾ ਲੱਗਦਾ ਰੋਜ਼ ਹੀ, ਰੋਜ਼ ਕੱਦੂ ਕਰੀ ਜਾਂਦੇ, ਪਿੱਛੇ ਪਿੱਛੇ ਝੋਨਾ ਲੱਗੀ ਜਾਂਦਾ ਜਿੰਨਾ ਕੱਦੂ ਹੁੰਦਾ। ਆਪੇ ਨਾਲ ਨਾਲ ਘਾਹ ਵੀ ਪੜਦਾ ਸਾਰਾ, ਭੰਗ ਭੁੰਗ ਬੜੀ ਉੱਗੀ ਹੋਈ ਸੀਗੀ, ਸਾਰੀ ਕਰਤੀ ਸੈੱਟ ਜੀ। ਬੜੀ ਗਰਮੀ ਆ ਬਾਈ ਜੀ ਅੱਜ ਫੇਰ। ਕਦੇ ਮੀਂਹ ਮੂੰਹ ਆ ਜਾਵੇ ਕਦੇ ਮਾੜਾ ਮੋਟਾ, ਕਦੇ ਜਾਨ ਸੁੱਕੀ ਹੋਵੇ। ਬਹੁਤ ਜ਼ਿਆਦੀ ਗਰਮੀ ਆ ਜੀ। ਆ ਬਾਈ ਜੀ ਆਪਾਂ ਲੱਗਾ ਹੋਇਆ ਵਾ ਝੋਨਾ, ਉਹ ਕੱਦੇ ਤੋਂ ਬਾਅਦ ਦਾ ਦੂਸਰੇ ਦਿਨ ਦਾ। ਪਹਿਲੇ ਦਿਨ ਉਹ ਲੱਗਾ ਥੱਲੇ ਵਾਲਾ, ਤੁਹਾਨੂੰ ਦਿਖਾਉਣਾ ਉਹ ਵੀ। ਉਹ ਤਾਂ ਹੋ ਗਿਆ ਖੜਾ ਜਿਹਾ ਹੈਗਾ, ਹੋ ਗਿਆ ਇਹ ਵੀ ਖੜਾ ਹੁੰਦਾ। ਦਵਾਈ ਪੈ ਦਵਾਈ ਪੈ ਗਈ ਆ ਬਾਈ ਜੀ ਇਹਨੂੰ। ਇਧਰੋਂ ਆਹ ਵਾਲੀ ਮੋਟਰ ਦੇ ਦੋ ਕਿੱਲੇ ਲੱਗੇ ਹੱਲੇ, ਬਾਕੀ ਹੁਣ ਪਾਣੀ ਛੱਡਿਆ ਆ।
ਆ ਸਪੈਦਿਆਂ ਥੱਲੇ ਇੰਨਾ ਕੁ ਬਾਈ ਜੀ ਪੱਠੇ ਬੀਜ ਲਈ ਦਾ ਝੋਨਾ ਡਿੱਗ ਪੈਂਦਾ ਹੈ ਥੱਲਿਓਂ ਸਾਰਾ। ਸਪੈਦੇ ਬਹੁਤ ਤਕੜੇ ਤਕੜੇ ਆ ਸਾਡੇ। ਆਹ ਲੱਗਾ ਜੀ ਪਹਿਲੇ ਦਿਨ ਵਾਲਾ ਆਪਣਾ ਸਭ ਤੋਂ ਸਟਾਰਟ, ਇਹ ਝੋਨਾ ਹੋ ਗਿਆ ਖੜਾ, ਇਹ ਤਾਂ ਹਰਾ ਹੋ ਗਿਆ ਆਹ ਵਾਲਾ, ਇਹ ਤਾਂ ਮਾਰਦਾ ਹਰਿਆਈ ਝੋਨਾ ਅੱਜ। ਇਹ ਤੁਰ ਪਿਆ ਪਲਾਟ ਸਾਰਾ ਹੀ ਲੱਗ ਗਿਆ ਜੀ ਆਪਣਾ ਤੋੜ। ਆ ਜਾ ਕਿੱਡੇ ਕਿੱਡੇ ਸਫੈਦੇ ਆ ਜੀ ਆ। ਇਹ ਬੜਾ ਨੁਕਸਾਨ ਕਰਦੇ ਆ, ਫੇਰ ਇੰਨਾ ਕੁ ਥਾਂ ਛੱਡ ਲਈਦਾ ਵਾ। ਐਤਕੀ ਛੱਡਿਆ, ਅੱਗੇ ਅਰਸਾ ਲਾਈਦਾ ਝੋਨਾ, ਝੋਨਾ ਸਾਰਾ ਸੁਹਾਗਾ ਫਿਰ ਜਾਂਦਾ, ਡਿੱਗ ਪੈਂਦਾ ਇੱਥੇ, ਫਾਇਦਾ ਹੀ ਨਹੀਂ। ਫੇਰ ਐਤਕੀ ਛੱਡ ਹੀ ਦੇਣਾ, ਪੱਠੇ ਬੀਜਾਂਗੇ। ਆਹ ਦੇਖੋ ਸਫੈਦੇ ਕਿੱਡੇ ਕਿੱਡੇ ਆ ਜੀ, ਆਹ ਦੇਖੋ, ਆਹ ਦੇਖੋ ਕਿੱਡਾ ਸਫੈਦਾ ਬਾਈ ਜੀ, ਆਹ ਦੇਖੋ ਬਹੁਤ ਤਕੜੇ ਤਕੜੇ ਸਫੈਦੇ ਆ ਜੀ।
ਤੇ ਕਰੀ ਜਾਂਦੇ ਬਾਈ ਜੀ ਫੇਰ ਕੱਦ। ਮੈਂ ਆਇਆ ਸੀਗਾ ਲੱਸੀ ਲੈ ਕੇ ਜੀ।
ਹਾਂਜੀ ਵੀਰ ਜੀ, ਕਰੀ ਜਾਣੇ ਕੱਦੂ ਆਪਾਂ। ਹੁਣ ਕੱਦੂ ਦੀ ਰੂਟੀਨ ਆ ਰੋਜ਼, ਬਸ ਕੱਦੂ ਕਰਨਾ ਉੱਠ ਕੇ। ਆ ਡੰਡੇ ਡੁੰਡੇ ਦੇਖ ਲਓ ਸਾਰੇ ਵਿੱਚ ਹੀ ਵਾਏ ਆ ਬਾਈ ਜੀ ਆਪਾਂ।
ਡੰਡੇ ਗਲ ਜਾਂਦੇ ਆ, ਦੋ ਦਿਨ ਪਏ ਰਹਿਣ ਡੰਡੇ ਲੱਭਦੇ ਨਹੀਂ। ਆਹ ਦੇਖੋ, ਆਹ ਝੋਨਾ ਆਪਣਾ ਲੱਗਾ, ਦੇਖ ਲਓ ਡੰਡੇ ਕਿੰਨੇ ਕਾ, ਦੇਖ ਲਓ ਤਿਆਰ ਐ ਵਧੀਆ ਬੈਠੇ ਵੀ ਨਹੀਂ। ਦੇਖ ਲਓ ਥੱਲੇ ਸਾਰੇ ਡੰਡੇ, ਕੋਈ ਡੰਡਾ ਨਹੀਂ ਤੈਰਦਾ ਜੀ। ਬਸ ਇਹ ਆ ਵੀ ਇੱਕ ਵਾਰੀ ਕੱਦੂ ਕਰਕੇ ਇਹਨੂੰ ਛੱਡਣਾ ਪੈਂਦਾ, ਇੱਕ ਦੋ ਦਿਨ ਬਾਅਦ ਫਿਰ ਤਿਆਰ ਕਰ ਦੋ ਕੱਦੂ, ਬਸ ਫਿਰ ਸਹੀ ਹੋ ਜਾਂਦਾ।
ਹਾਂਜੀ, ਦੇਖਣ
ਹਾਂਜੀ ਬਾਈ ਜੀ, ਅੱਜ ਬਰਾਜ ਆਇਆ ਆਪਣੇ ਕੋਲ ਅੱਜ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹਾਂਜੀ ਕੀ ਹਾਂਜੀ ਕੀ ਹਾਲ ਚਾਲ ਦੋਸਤੋ?
ਵਧੀਆ ਵਧੀਆ, ਸਾਰੇ ਦੋਸਤਾਂ ਦਾ ਹਾਲ ਵਧੀਆ। ਇਹ ਆਇਆ ਅੱਜ, ਕਹਿੰਦਾ ਮੈਂ ਵੀ ਕਰਨਾ ਕੱਦ ਮਾਸੜਾ, ਮੈਨੂੰ ਵੀ ਨਾਲ ਲੈ ਕੇ ਚੱਲ। ਮੈਂ ਕਿਹਾ ਚਲੋ ਜੀ ਚਲੀਏ। ਇੱਕ ਨੂੰ ਹਲੇ ਘਰੇ ਛੱਡ ਕੇ ਆਇਆ, ਛੋਟਾ ਉਹ ਬਹੁਤ ਤੰਗ ਕਰਦਾ। ਉਹ ਕਹਿੰਦਾ ਨਹੀਂ ਮੈਂ ਬਹਿਣਾ। ਕਿਉਂ ਬਰਾਜ ਫਤਿਹ ਆਇਆ ਨਾ, ਦੇਖੀ ਉਹਨੇ
ਹਾਂਜੀ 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 ਦੁਪਹਿਰ ਨੂੰ ਉਹਨੇ ਚਾਹ ਲੈ ਕੇ ਆਇਆ ਨਾ।
ਆ ਚਾਹ ਲੈ ਕੇ ਆਊਗਾ। ਉਹ ਤਾਂ ਸ਼ਰਾਰਤਾਂ ਕਰਦਾ, ਉਹਨੂੰ ਜ਼ਿਆਦਾ ਨਹੀਂ ਪੜਾਈਦਾ ਰੂਦਾ।
ਬੜੀ ਸ਼ਰਾਰਤਾਂ ਬਹੁਤ ਕਰਦਾ।
ਆਹੋ, ਅੱਜ ਮਿੱਟੀ ਵੀ ਲਾਉਣੀ ਆ ਕੱਦ ਨੂੰ, ਕਈ ਨਾ ਲਾਉਂਗਾ।
ਹਾਂਜੀ ਹਾਂਜੀ
ਆ ਵੱਟ ਨੂੰ ਮਿੱਟੀ ਲਾਉਣੀ ਪੈਣੀ, ਦੇਖ ਲਾ।
ਹਾਂਜੀ
ਠੀਕ ਆ, ਅਸੀਂ ਕੰਮ ਕਰਾਉਂਦੇ ਹੁੰਦੇ ਆ, ਵਿਹਲੇ ਨਹੀਂ ਬਹਿਣ ਦੇਈਦਾ ਨਿਆਣਿਆਂ ਨੂੰ। ਆਹੋ, ਹੁਣ ਹੂਟੇ ਲੈ ਲਾ, ਬਾਅਦ ਚ ਕੰਮ ਕਰੋ। ਠੀਕ ਆ ਬਰਾਜ।
ਹਾਂਜੀ ਹਾਂਜੀ
ਉਹ ਬਾਈ ਜੀ ਕੱਲ ਕੀਤਾ ਸੀ ਕੱਤਾ ਪਰਲਾ, ਉਹ ਟਾਂਡੇ ਕੱਲ ਦੇ ਨੱਪੇ ਪਏ ਆ। ਇਹਨੂੰ ਹੁਣ ਕੱਲ ਨੂੰ ਕੱਲ ਨੂੰ ਕਰਾਂਗੇ ਜਾਂ ਪਰਸੋਂ ਨੂੰ ਕਰ ਦਾਂਗੇ ਇਹਨੂੰ। ਆਹ ਦੇਖੋ, ਜਿੱਥੇ ਗੇੜਾ ਲੱਗਦਾ ਸਾਰੇ ਲੰਮੇ ਪੈ ਗਏ ਥੱਲੇ ਵੜ ਕੇ। ਦੇਖੋ, ਆਹ ਦੇਖੋ, ਸਾਰੇ ਬਹਿ ਜਾਂਦੇ ਆ। ਕੱਦ ਕਰਨਾ ਇੱਕ ਵਾਰੀ ਛੱਡ ਦੋ, ਦੋ ਤਿੰਨ ਦਿਨ ਫੇਰ ਨਹੀਂ ਲੱਭਦਾ ਕੁਝ ਵੀ। ਹੁਣ ਪਾਣੀ ਪੂਣੀ ਪੀਣ ਲੱਗਾ, ਮੈਂ ਕਿਹਾ ਮੁੰਡੇ ਨਾਲ ਮਾੜੀ ਗੱਲਬਾਤ ਵੀ ਕਰ ਲਈਏ, ਪਾਣੀ ਪੀ ਲਈਏ।
ਹਾਂਜੀ। ਹੋਰ ਸਾਰੇ ਠੀਕ ਠਾਕ?
ਹੋਰ ਬਿਰਾਜ, ਤੈਨੂੰ ਫਾਰਮਿੰਗ ਵਧੀਆ ਲੱਗਦੀ ਆ?
ਹਾਂਜੀ, ਬਹੁਤ ਵਧੀਆ ਲੱਗਦੀ ਬ- ਮਾਸੜੀ।
ਅੱਛਾ, ਫਾਰਮਿੰਗ ਪੁੱਤ ਚਾਹੀਦੀ ਵੇ ਲੱਗਣੀ ਵਧੀਆ, ਹਨਾ?
ਹਾਂਜੀ। ਹਾਂਜੀ, ਮੈਨੂੰ ਪਸੰਦ ਬਹੁਤ, ਮੈਂ ਘਰੇ ਕਿਆਰੀ ਚ ਕਰਦਾ ਰਹਿਣਾ ਖੇਤੀ।
ਅੱਛਾ, ਕਰਦਾ ਹੁੰਨਾ ਵਾ?
ਹਾਂਜੀ। ਨਿੱਕੇ ਟਰੈਕਟਰਾਂ ਨਾਲ।
ਆਹ ਛੋਟੇ ਛੋਟੇ ਨਾਲ ਮੈਨੂੰ ਪਤਾ ਤੂੰ ਲੱਗਾ ਰਹਿਣਾ ਕਿਆਰੀਆਂ 'ਚ।
ਹੂੰ।
ਵੇ ਬੂਟੇ ਲਾਉਣ।
ਫਾਰਮਿੰਗ ਕਰਨੀ ਵੀ ਚਾਹੀਦੀ ਹੈ ਪੁੱਤ, ਜਦੋਂ ਵਿਹਲੇ ਹੋ ਉਦੋਂ ਬੂਟੇ ਬਾਟੇ ਲਾਓ ਆਪਦੇ ਘਰੇ, ਠੀਕ ਨਹੀਂ?
ਹੂੰ। ਹੂੰ। ਹਾਂਜੀ ਹਾਂਜੀ।
ਨਾਲੇ ਸਹੀ ਆ, ਸ਼ੌਂਕ ਚਾਹੀਦਾ ਵਾ ਬੂਟੇ ਲਾਉਣ ਦਾ, ਨਾਲੇ ਬੱਚੇ ਦਾ ਮਨ ਲੱਗਾ ਰਹਿੰਦਾ ਕਿ ਨਹੀਂ?
ਹੂੰ। ਹੂੰ।
ਮੈਨੂੰ ਲੱਗਦਾ ਉਹ ਨਹਾਉਣ ਲੱਗ ਪਏ ਫਤਿਹ ਹੁਣੀ, ਚਲੇ ਤਾਈਓ ਨਹੀਂ ਆਏ ਹੈਗੇ ਲੱਗਦਾ ਆ ਮੈਨੂੰ।
ਹੂੰ। ਹੂੰ। ਉਹ
ਆਪਾਂ ਵੀ ਕਰ ਲਈਏ ਫਟਾਫਟ ਕਰਕੇ ਚੱਲੀਏ ਫਿਰ ਆਪਾਂ ਵੀ।
ਹੂੰ, ਮੈਂ ਵੀ ਨਹਾਉਂਗਾ।
ਆ ਬਾਈ ਜੀ ਆ ਗਿਆ ਸ਼ੈਤਾਨ ਆ ਦੇਖ। ਚੱਲ ਬਾਏ ਕਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਹਿ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਹਿ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਕਹਿ। ਹਾਂ, ਕੀ ਲੈ ਕੇ ਆਇਆ? ਚਾਹ ਲੈ ਕੇ ਆਇਆ ਕੀ?
ਲੱਸੀ।
ਯਾ ਯਾਰ ਤੂੰ ਲੱਸੀ ਲੈ ਆਇਆ, ਚਾਹ ਲੈ ਕੇ ਆਉਣੀ ਖੱਤੇ 'ਚ।
ਇਹ ਤਾਂ ਲੱਸੀ ਆ।
ਅੱਛਾ, ਤੂੰ ਲੱਸੀ ਬਣਾਉਣ ਆਇਆ ਵਾ?
ਯਾ।
ਇੰਨਾ ਕੁ ਰਹਿ ਗਿਆ ਬਾਈ ਜੀ ਵਾ ਖੱਤਾ। ਇਹ ਹੁਣ ਬਦਮਾਸ਼ ਭੱਜ ਕੇ ਆਇਆ ਇੱਥੋਂ ਸਿੱਧਾ ਘਰੋਂ ਆਇਆ ਦੀ ਖੱਤੇ ਵੱਲ ਦੀ। ਆਹ ਦੇਖੋ, ਇੱਥੋਂ ਸਿੱਧਾ ਆਇਆ ਦੀ।
ਆਈ। ਆ ਦੇ।
ਹੁਣ ਤੂੰ ਇੱਥੇ ਵਿੱਚ ਡਿੱਗ ਜਾਣਾ ਗਾਰੇ 'ਚ। ਮੈਨੂੰ ਫੜਾ ਢੋਲੂ। ਉਹ ਰੁਕ ਜਾ, ਤੂੰ ਵਿੱਚ ਡਿੱਗ ਜਾਣਾ। ਆ ਜਾ ਹੌਲੀ, ਆ ਜਾ ਹੌਲੀ, ਆ ਜਾ। ਆ ਬਰਾਜ ਪਰ ਰੱਖ, ਇੱਥੇ ਰੱਖ।
ਮੈਂ ਕਿੱਥੇ ਮੈਂ ਵੀ ਬਣਾ।
ਹੈਂ, ਤੂੰ ਬਹਿਣਾ ਕਿੱਥੇ? ਤੂੰ ਇੱਥੇ ਡਿੱਗ ਜਾਣਾ ਵਿੱਚ।
ਮੈਂ ਅੱਗੇ ਡਿੱਗਣ ਲੱਗਾ ਹੀ ਹਣਾ ਮੈਂ ਚੜੀ।
ਹੈਂ, ਅੱਗੇ ਵੀਰਾ ਵੀ ਡਿੱਗਣ ਲੱਗਾ ਸੀਗਾ।
ਆਹੋ, ਮੈਂ ਚੜੀ।
ਤੂੰ ਘਰੇ ਚੱਲ ਜਾ।
ਘਰੇ ਚੱਲ ਜਾ। ਜਾ ਮੈਂ ਬਹਿਣਾ, ਚੱਲ ਜਾ ਯਾਰ।
ਆ ਗਿਆ ਬਾਈ ਜੀ ਬਦਮਾਸ਼ ਬੰਦਾ।
ਆ ਮੇਰਾ ਨਿੱਕਾ ਭਰਾ ਦੇ।
ਇਹ ਬਹੁਤ ਬਦਮਾਸ਼ ਆ ਗਿਆ ਨਾ ਬਦਮਾਸ਼। ਕਿੰਨਾ ਬਦਮਾਸ਼ ਦੱਸ ਦੇ ਜਲਦੀ।
ਮੈਂ
ਮੈਂ ਕੋ ਦੱਸਾਂ?
ਆ ਦੇਖ ਲਓ ਕਿੱਦਾਂ ਜ਼ਬਾਨ ਲੜਾ।
ਇਹ ਦੱਸਣਾ ਹੀ ਪੈਣਾ, ਦੱਸ ਦੇ ਬੰਦਿਆਂ ਨੂੰ ਕਿੰਨਾ ਬਦਮਾਸ਼ ਆ।
ਆ ਦੇਖ ਲਓ ਕਿੱਦਾਂ ਜ਼ਬਾਨ ਲੜਾਉਂਦਾ
ਜ਼ਿਆਦਾ।
ਆਹ ਦੇਖ ਲਓ ਜੀ, ਇਹ ਬਹੁਤ ਬੰਦਾ ਖਰਾਬ ਆ, ਇਹਨੂੰ ਠੀਕ ਕਰਨਾ। ਇਹਨੂੰ ਹੁਣ ਮੈਂ ਤੈਨੂੰ ਕਹੀ ਫੜਾਉਣੀ ਆ, ਮਿੱਟੀ ਲਾ ਆ ਵੱਟਾਂ ਨੂੰ ਮਿੱਟੀ ਲਾਉਣੀ ਪੈਣੀ ਆ। ਐਦਾਂ ਟਰੈਕਟਰ ਤੇ ਨਹੀਂ ਬਹਿ ਹੋਣਾ ਫਿਰ, ਐਦਾਂ ਨਹੀਂ ਬਹਿਣ ਦੇਈਦਾ ਟਰੈਕਟਰ ਤੇ। ਅਬਰਾਜ ਨਾਲ ਸਾਡੀ ਗੱਲਬਾਤ ਹੋ ਗਈ, ਅਬਰਾਜ ਲੱਗਾ ਲਾਉਣ ਮਿੱਟੀ।
ਹਾਂ।
ਬੋਲ ਜਲਦੀ,
ਲਾ ਫੇ ਕਹੀ ਲੈ ਕੇ ਮਿੱਟੀ।
ਮਿੱਟੀ ਲਾਉਣੀ ਪੁੱਤਰ। ਤੂੰ ਉੱਤੇ ਬਹਿ ਕੇ ਕੀ ਕਰਨਾ ਵਾ? ਇਹ ਤੇ ਗਰਮੀ ਪਤਾ ਕਿੰਨੀ ਲੱਗਦੀ ਆ।
ਮੈਂ ਤਾਂ ਨਹੀਂ ਪਾਣੀ ਦੇ।
ਵਾਹ, ਖੋਲ ਢੱਕਣ, ਥੱਲੇ ਰੱਖ ਕੇ ਖੋਲ ਲੈਣਾ ਹੌਲੀਏ, ਧਿਆਨ ਨਾਲ ਪੁੱਤ, ਹੌਲੀਏ ਪਾ। ਤੂੰ ਪੀਣੀ ਆ ਲੱਸੀ? ਧਿਆਨ ਨਾਲ ਫਿਰ, ਆ ਜਿੱਦਾਂ ਡਿੱਗ ਜਾਣੀ ਆ। ਹੌਲੀ ਪੁੱਤ ਹੌਲੀ, ਪਾ ਦੇ ਪਾ ਦੇ ਪਾ ਦੇ, ਬਸ। ਬੋਲਦਾ ਨਹੀਂ। ਪੀਣੀ ਆ ਤੂੰ?
ਨਹੀਂ ਆ।
ਖੰਡ ਵਾਲੀ ਆ ਫਤਿਹ, ਖੰਡ ਵਾਲੀ।
ਮੈਂ ਚੱਲ ਜਾ। ਚੱਲ ਜਾ ਫੇ। ਨਹੀਂ ਟਰੈਕਟਰ ਤੇ ਬਣਾ ਸ਼ਾਮਾਂ ਨੂੰ।
ਇਹ ਡੱਬਾ ਲੈ ਜੀ ਨਾ ਫਿਰ, ਤੂੰ ਪੀਣੀ ਆ ਬਰਾਜ ਪੀ ਲਾ।
ਮੈਂ ਵੀ ਪੀਣੀ।
ਰੁਕ ਜਾ ਫਤਿਹ, ਡੱਬਾ ਲੈ ਆ ਨਾਲ ਪੁੱਤ। ਤੂੰ ਘਰੇ ਚੱਲ ਜਾ, ਇੱਥੇ ਨਾ ਗਾਰਾ ਪੈਂਦਾ ਉੱਪਰ। ਆ ਦੇ ਲੈ ਕਿੱਦਾਂ ਲਿਬੜ ਗਏ ਦੋਵੇਂ ਨੇ। ਦੇਖਿਆ ਸਾਨੂੰ ਲਿਬੜਿਆਂ ਨੂੰ? ਲਿਬੜੇ ਨਾ ਅਸੀਂ।